ਇਸ ਟਾਈਮ ਆਪਣੇ ਦੋ ਇਹ ਨੰਬਰ ਇੱਕ ਤੇ ਨੰਬਰ ਦੋ।
ਠੀਕ ਹੈ ਜੀ।
ਕਾਰਨ ਇਹ ਆ ਵੀ ਉਹ ਸਾਹਣ ਉਮਰ 'ਚ ਥੋੜ੍ਹੇ ਜਿਹੇ ਵੱਡੇ ਆ, ਉਹਨਾਂ ਦੀਆਂ ਧੀਆਂ ਖੀਰੀਆਂ ਸੂ ਗਈਆਂ ਤੇ ਜਿਵੇਂ ਜਿਵੇਂ ਉਹਨਾਂ ਦੀਆਂ ਧੀਆਂ ਸੂਈ ਜਾਂਦੀਆਂ, ਫਿਰ ਅਸੀਂ ਸੀਮਨ ਤੇ ਕਰੀ ਜਾਂਦੇ।
ਹੂੰ। ਓਕੇ। ਓਕੇ ਓਕੇ।
ਗੱਲ ਹੈ ਨਾ ਵੀਰ, ਜਿਹੜੇ ਇਲਾਕੇ ਦੇ ਬੰਦੇ ਨਾ ਉਹ ਸਾਡੇ ਕੋਲੇ ਮੱਝਾਂ ਲੈ ਕੇ ਆ ਜਾਂਦੇ, ਉਹਨਾਂ ਨੂੰ ਪਤਾ ਹੈ ਵੀ ਇਹਨਾਂ ਦੀਆਂ ਮੱਝਾਂ ਥੱਲੇ ਦੁੱਧ ਹੈਗਾ।
ਹੂੰ। ਸਹੀ ਹੈ ਬਈ, ਹਾਂ।
ਸੀਮਨ ਜਦੋਂ ਸਾਈਡ ਤੇ ਚਲਾ ਗਿਆ, ਉਹਨਾਂ ਵੀਰਾਂ ਨੂੰ ਪਤਾ ਨਹੀਂ ਲੱਗਣਾ ਵੀ ਦੁੱਧ ਹੈਗਾ।
ਹੂੰ। ਅੱਛਾ।
ਦੁੱਧ ਦਾ ਉਦੋਂ ਹੀ ਪਤਾ ਲੱਗੇਗਾ ਜਦੋਂ ਉਹਦੀਆਂ ਧੀਆਂ ਦੁੱਧ ਕੱਢਣਗੀਆਂ, ਤੇ ਕੱਢਣਗੀਆਂ ਕਿਉਂ ਨਾ?
ਹੂੰ, ਬਿਲਕੁਲ।
ਜਦੋਂ ਮੰਨ ਲਓ ਵੀ ਆਪਾਂ ਪਹਿਲਾਂ ਉਹਨੂੰ ਇੱਕ ਵਾਰੀ ਨਾ, ਇਹ ਗੱਲ ਹੁੰਦੀ ਹੈ ਵੀ ਜਦੋਂ ਆਪਾਂ ਬਰੀਡਰ ਪੈਦਾ ਕਰਨਾ ਨਾ, ਬਰੀਡਰ ਮੇਰੇ ਸਾਰਿਆਂ ਵੀਰਾਂ ਦੇ ਕੋਲੇ ਹੋਣਗੇ।
ਹੂੰ।
ਅਸੀਂ ਤਾਂ ਇਹ ਕੋਸ਼ਿਸ਼ ਕੀਤੀ ਹੈ ਵੀ ਇੱਕ ਵਾਰੀ ਉਹਦੀ ਮਾਂ ਨੂੰ ਛਾਨਣੀ ਚੋਂ ਲੰਘਾ ਦਈਏ।
ਜ਼ਰੂਰੀ ਆ।
ਤੇ ਚਾਰਾਂ ਸਾਹਨਾਂ ਦੀਆਂ ਮਾਵਾਂ ਘਰੇ ਖੜੀਆਂ, ਜਿਹਦਾ ਜੀ ਕਰਦਾ ਸਾਹਣ ਵੇਖੋ, ਸਾਹਣ ਦੀ ਮਾਂ ਵੇਖੋ।
ਹੂੰ, ਸਹੀ। ਜੀ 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 ਜੀ।
ਔਰ ਇਹ ਫਾਰਮ ਹੋਵੇ ਜਿਹਦੇ ਘਰੇ ਮਾਵਾਂ, ਨਾਨੀਆਂ, ਪੜਨਾਨੀਆਂ, ਬੱਚੇ ਅਸੀਂ ਸਾਡੇ ਘਰ ਦੇ ਪੈਦਾ।
ਹਾਂ।